ਬਾਈ ਆਏ ਨੇ ਜੀ ਧੂਰੀ ਤੋਂ ਤੇ ਬਾਈਆਂ ਨਾਲ ਕਰਦੇ ਆ ਗੱਲਬਾਤ। ਆਏ ਨੇ ਮੇਰੇ ਵੀਰ ਕਾਲੇ ਕੀ ਮੇਲੇ ਮਾਈ ਦੇ, ਬਾਬੇ ਦੀ, ਇਹਦੀ ਮਾਈ ਦੀ ਚੌਂਕੀ ਭਰਾਉਣ ਆਏ ਨੇ ਬੱਕਰੀਆਂ ਦੀ। ਹਰ ਸਾਲ ਦੀ ਤਰ੍ਹਾਂ ਮੇਰਾ ਖਿਆਲ ਵੀਰ ਆਉਂਦੇ ਹੋਣੇ ਮੇਰੇ।
ਆਉਂਦੇ ਆ ਵੀਰੇ।
ਬਾਈਆਂ ਦਾ ਸੌਦਾ ਤਾਂ ਖਬਰ ਨਹੀਂ ਵਿਕਿਆ, ਪਤਾ ਨਹੀਂ ਨਾ।
ਵਿਕ ਗਈ ਇੱਕ।
ਵਿਕ ਗਈ ਇੱਕ?
ਵਿਕ ਗਈ।
ਚਲੋ ਬਹੁਤ ਵਧੀਆ ਹੋ ਗਿਆ ਫਿਰ ਤਾਂ, ਮਾਤਾ ਰਾਣੀ ਨੇ ਸੁਣ ਲਈ ਤੇਰੀ ਕਹਾਣੀ।
ਹਾਂ।
ਕਿੰਨੇ ਦੀ ਵੇਚਤੀ?
35 ਦੀ।
ਫਿਰ ਤਾਂ ਪੂਰੇ ਮੁੱਲ 'ਚ ਵਿਕ ਗਈ।
ਹਾਂ।
ਤੇ ਬਾਈਆਂ ਲਵੇ ਬੱਕਰੀਆਂ ਤਾਂ ਹੈਗੀਆਂ 20 ਕੇ ਮੇਰਾ ਖਿਆਲ, ਬੱਕਰੀਆਂ ਚੰਗੀਆਂ ਨੇ।
ਬੱਕਰੀਆਂ ਚੰਗੀਆਂ ਨੇ।
ਤੇ ਬਾਈਆਂ ਨਾਲ ਕੋਈ ਗੱਲਬਾਤ ਕਰਦੇ ਆ ਬੱਕਰੀਆਂ ਬਾਰੇ।
ਕਰੋ ਜੀ, ਕਰੋ।
ਬੱਕਰੀਆਂ ਦਾ ਬਾਈ ਇਹ ਧੰਦਾ ਕਿੰਨੇ ਸਾਲ ਤੋਂ ਕਰ ਰਿਹਾ ਤੂੰ?
ਬੱਕਰੀਆਂ ਬਾਈ ਅੱਧੀ ਉਮਰ ਲੰਘ ਗਈ ਇਹੀ ਕੰਮ 'ਚ।
ਅੱਧੀ ਕੁ ਰਹਿ ਗਈ।
ਹਾਂ।
ਵੀ ਇਹ ਧੰਦਾ ਕਿਵੇਂ ਹੈ ਇਹ?
ਧੰਦਾ ਬਾਈ ਵਧੀਆ, ਆਪਦਾ ਰੋਟੀ ਦਾ ਮਸਲਾ ਹੱਲ ਹੋ ਜਾਂਦਾ।
ਵੀ ਮਤਲਬ ਜੇ ਕਿਸੇ ਦਾ
ਵੇਚ ਵੀ ਦਿੰਦੇ ਆ, ਲੈ ਵੀ ਲੈਂਦੇ ਆ।
ਵੀ ਨਾ ਕਿਸੇ ਦਾ ਦੇਣਾ ਲੈਣਾ ਹੋਵੇ ਤਾਂ ਕਬੀਲਦਾਰੀ ਤਾਂ ਚੰਗੀ ਚਲਾਉਂਦੀਆਂ ਨੇ।
ਵਧੀਆ, ਵਧੀਆ, ਵਧੀਆ।
ਭੁੱਖਾ ਤਾਂ ਨਹੀਂ ਮਾਰਦੀਆਂ?
ਨਸ਼ਾ ਵੀ ਖਾਂਦੇ ਆ, ਐਵੇਂ ਹੀ ਤੇਰੇ ਲਵੇ ਕੀ ਕਹੀਏ, ਨਸ਼ਾ ਵੀ ਖਾਂਦੇ ਆ ਇਹਨਾਂ ਦੇ ਸਿਰ ਤੋਂ।
ਅੱਛਾ, ਇਹਨਾਂ ਦੇ ਸਿਰ ਤੋਂ ਨਸ਼ਾ ਵੀ ਖਾਂਦੇ?
ਹਾਂ, ਲੈ ਵੀ ਲੈਂਦੇ ਆ, ਦੇ ਵੀ ਦਿੰਦੇ ਆ।
ਵੀ ਬੱਕਰੀਆਂ ਲੈ ਵੀ ਲੈਂਦੇ ਆ, ਦੇ ਵੀ ਦਿੰਦੇ ਆ।
ਹਾਂ।
ਮੈਨੂੰ ਲੱਗਦਾ ਤੂੰ ਮੁੰਡਾ ਸਮੈਲ ਦਾ ਨਹੀਂ?
ਨਾ, ਸਮੈਲ ਤਾਂ ਮੇਰਾ ਭਾਈ ਸੀ।
ਅੱਛਾ, ਸਮੈਲ ਤੇਰਾ ਭਾਈ ਸੀ।
ਮੇਰੇ ਭਤੀਜੇ ਨੇ, ਉਹ ਦੇਖ ਬੈਠਾ ਇੱਥੇ।
ਇੱਕ ਸਮੈਲ ਦਾ ਮੁੰਡਾ ਬੜਾ ਧੂਰੀ ਵੀ ਤਾਂ ਰਹਿੰਦਾ ਹੈ।
ਆਹੋ, ਧੂਰੀ ਕਿ ਆਹੋ। ਆਹੋ, ਨਹੀਂ, ਉਹ ਰਹਿੰਦਾ, ਆਹੋ।
ਉਹ ਰਹਿੰਦਾ ਯਾਰ।
ਰਹਿੰਦਾ, ਰਹਿੰਦਾ, ਰਹਿੰਦਾ।
ਰਹਿੰਦਾ ਹੀ ਰਹਿੰਦਾ, ਹਾਂ।
ਤੁਸੀਂ ਪਿੰਡ ਤਾਂ ਗਏ ਤੇ ਵੀਡੀਓ ਬਣਾਈ ਤੀ।
ਹਾਂ।
ਸਦਰੂ ਕੋ ਗਏ ਨਹੀਂ ਤੇ?
ਹਾਂ, ਕਈ ਸਾਲ ਹੋ ਗਏ।
ਹਾਂ।
ਸਬਰੂ ਲਵੇ।
ਹਾਂ।
ਸਮੈਲ ਤੇਰਾ ਭਾਈ ਸੀ।
ਮੈਂ ਸਮੈਲ ਮੇਰਾ ਬੜਾ ਬੰਦਾ।
ਬੜਾ ਬੰਦਾ ਚੰਗਾ ਸੀ।
ਉਹਦੀ ਤਾਂ ਬਣੀ ਹੋਈ, ਹੁਣ ਸਾਨੂੰ ਦਰੋਗਾ ਆ ਜੇ, ਅਸੀਂ ਕੁਛ ਕਰੀ ਜਾਈਏ, ਉਹਦੀ ਹੁਣ ਤੱਕ ਚੱਲਦੀ ਆ।
ਹਾਂ।
ਸਾਨੂੰ ਆ ਕੇ ਇਹ ਨਹੀਂ ਕਹੂ ਵੀ ਅੰਗੂਠਾ ਲਾ ਦੇ।
ਨਹੀਂ, ਸਮੈਲ ਬੰਦਾ ਚੰਗਾ ਸੀ, ਪੁਰਾਣਾ ਬੰਦਾ ਸੀ, ਹੱਲਿਆਂ ਗੱਲਿਆਂ ਬਹੁਤ ਦਾ।
ਪੁਰਾਣਾ ਬੰਦਾ। ਹਰੇਕ ਨਾਲ ਬਣੀ ਹੋਈ ਸੀ ਉਹਦੀ।
ਬਾਕੀ ਉਹਦੀ ਹਰੇਕ ਨਾਲ ਬਣੀ ਹੋਈ ਸੀ।
ਕਿਉਂ ਮਾਰਦੇ?
ਮਿੱਠ ਪਿਆਰ ਤੇ ਨਾਲ ਰਹਿੰਦਾ ਸੀ।
ਰਹਿੰਦਾ ਸੀ।
ਕਿਸੇ ਬੰਦੇ ਨਾਲ ਉਹਨੇ ਬੰਦੇ ਨੇ ਵਿਗੜਿਆ ਨਹੀਂ।
ਵਿਗਾੜੀ ਨਹੀਂ।
ਧੰਨਵਾਦ ਜੀ।
ਸਮੈਲ ਹੀ ਸਮੈਲ ਹੋ ਗਈ।
ਸਮੈਲ ਹੀ ਸਮੈਲ ਹੋ ਗਈ ਜੀ।
ਸਮੈਲ, ਹਟ ਜਾ।
ਤੇ ਬਹੁਤ ਕੁਝ ਬਣਾ ਗਿਆ।
ਬਣਾ ਗਿਆ।
ਚੰਗੀਆਂ ਚੰਗੀਆਂ ਬੱਕਰੀਆਂ ਦਿਖਾ ਸਾਨੂੰ, ਕਿਹੜੀ ਕਿਹੜੀ ਬਰੀਡ ਦੀਆਂ ਨੇ, ਕਿੰਨੀਆਂ ਹੀ ਬੱਕਰੀਆਂ ਨੇ?
ਬਰੀਡ।
ਕਿੱਥੋਂ ਖਾਨਦਾਨੀ ਚੱਲੀ ਹੋਈ ਹੈ ਤੇਰੀ?
ਚੱਲੀ ਤਾਂ ਬਾਈ।
ਕੋਈ ਕਿਤੋਂ ਲਈ ਹੈ ਕਿ ਕਿਤੋਂ ਲਈ ਹੈ, ਉਹ ਤਾਂ
ਨਾ, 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 ਸਾਰੀਆਂ ਘਰ ਦੀਆਂ ਨੇ।
ਠੀਕ ਹੈ।
ਬੱਕਰੀਆਂ ਲਿਆਇਆ ਮੈਂ ਅੱਧੀਆਂ।
ਅੱਛਾ ਜੀ।
ਅੱਧੀਆਂ ਪਿੰਡ ਨੇ।
ਅੱਛਾ ਜੀ।
ਵੱਡੀਆਂ ਵੱਡੀਆਂ ਲਿਆਇਆ, ਹਲੇ ਬੱਕਰੀਆਂ ਮੈਂ 15-20 ਲਿਆਇਆ ਨਹੀਂ।
ਅੱਛਾ।
ਬੱਕਰਾ ਨਹੀਂ ਲਿਆਇਆ।
ਹਾਂ।
ਲਿਆਏ ਤੇ ਵਿਕੀਆਂ, ਵੇਚ ਵੀ, ਸਾਰੀਆਂ ਵਿਕੀਆਂ, ਸਾਰੀਆਂ ਹੀ ਵੇਚ ਦਾਂਗੇ। ਲੈ ਵੀ ਇਹ ਨਹੀਂ ਪਤਾ ਲੈ ਹੀ ਲਈਏ।
ਕੀ ਮੁੱਲ ਦੀਆਂ ਨੇ ਇਹ ਸਾਰੀਆਂ ਹੀ ਬਾਈ?
ਮੁੱਲ ਬਾਈ ਹੁਣ ਅੱਡੋ ਅੱਡੀ ਹੈ। ਉਹ ਪੱਠ ਦਾ 50,000 ਦੀ ਹੈ।
ਨਹੀਂ, ਕੱਲੀ ਢੇਰੀ ਦਾ ਹੀ ਸਾਰੀ ਦਾ?
ਸਾਰੀ ਦਾ?
ਹਾਂ।
ਸਾਰੀ ਦਾ ਰੁਪਈਆ 8 ਲੱਖ। ਹੁਣ ਤੈਨੂੰ ਪਤਾ ਵੀ ਮਹਿੰਗਾਈ, ਪੈਸੇ ਦਾ ਆਉਂਦਾ ਕੀ ਹੈ।
ਕਿੰਨੇ ਜਾਨਵਰ ਨੇ ਇਹ?
ਜਾਨਵਰ ਗਿਣ ਲਾ।
ਜਾਨਵਰ ਮੇਰਾ ਖਿਆਲ 6।
ਕੋਈ ਬੱਕਰੀ 'ਚ ਨੁਕਸ ਹੋਵੇ।
15 ਕੁ ਜਾਨਵਰ।
ਹਾਂ। ਬੱਕਰਾ, ਕੋਈ ਬੱਕਰੇ 'ਚ ਨੁਕਸ ਦਿਖਾ ਦੇ ਕਿਸੇ ਗੱਲੋਂ ਵੀ। ਜਾਣੀ ਭਾਈ ਹਾਂ, ਦੇਖ ਗੱਲ ਸੁਣ ਲਾ, ਤੈਨੂੰ ਜਿਹੜੀ ਦੱਸੀ ਆ ਵੀ ਭਾਈ ਵਧੀਆ ਰੋਟੀ ਦਾ ਮਸਲਾ।
ਨੁਕਸ ਤਾਂ ਕੋਈ ਨਹੀਂ ਤੇਰੇ ਮਾਲ 'ਚ, ਨਾ ਨੁਕਸ ਤੇਰੇ 'ਚ।
ਹਲਕਾ ਵੀ ਦੇ ਵੀ ਦਿੰਦੇ ਆ, ਕੋਈ ਆ ਗਿਆ ਲੈ ਵੀ ਲੈਂਦੇ।
ਉਹ ਰੋਟੀ ਤਾਂ ਮਿਲੀ ਜਾਵੇ ਵਧੀਆ, ਸਭ ਤੋਂ ਵਧੀਆ ਭਾਈ ਰੋਟੀ ਤਾਂ ਮਿਲੀ ਜਾਵੇ।
ਵਧੀਆ। ਹਾਂ, ਹੁਣ ਦੇਖ
ਪਰ ਹੁਣ ਜ਼ਮਾਨੇ 'ਚ ਰੋਟੀ ਵੀ ਮਿਲਣੀ ਮੁਸ਼ਕਲ ਹੈ।
ਮੈਂ ਤੂੰ ਫਿਰਦਾ ਸਾਰਾ ਦਿਨ, ਕਿੰਨੀ ਮਿਹਨਤ ਕਰਦਾ ਕਰਦਾ, ਕਾਹਦੇ ਖਾਤਰ ਫਿਰਦਾ
ਮੈਂ ਤਾਂ ਰੋਜ਼ ਫਿਰਦਾ, ਮੇਰੇ ਜਿੰਨੀ ਤਾਂ ਕੋਈ ਕਰਦਾ ਨਹੀਂ। ਮੈਂ ਆਪਦੇ ਢਿੱਡ ਵਾਸਤੇ ਫਿਰਦਾ ਵੀ ਜੇ ਮੇਰਾ ਢਿੱਡ ਭਰ ਜੇ ਬਹੁਤ ਹੈ।
ਫਿਰਦਾ? ਨਾਲੇ ਤਾਂ ਆਪਦੀ ਕਬੀਲਦਾਰੀ ਤੋਰਦਾ, ਚਾਰ ਪਸ਼ੂ ਵੀ ਨੇ, ਕਾਹਦੇ ਖਾਤਰ ਹੁਣ ਫਿਰਦਾ ਭਾਈ ਮਿਹਨਤ ਜੇ ਤੂੰ ਫਿਰੇਂਗਾ ਹੀ।
ਪਸ਼ੂ ਤਾਂ ਮੈਂ ਮੁੰਡੇ ਨੂੰ ਸਮਾਤੇ ਸਾਰੇ, ਮੈਂ ਤਾਂ ਪਸ਼ੂ ਦੇ ਨੇੜੇ ਜਾਂਦਾ ਵੀ ਨਹੀਂ।
ਅੱਛਾ ਜਾਂਦਾ, ਚਲੋ ਫਿਰ ਤੂੰ ਆ, ਤੇਰੇ ਬਿਨਾਂ ਜੱਕਾ ਨਹੀਂ ਚੱਲਦਾ।
ਵੀਡੀਓ ਬਣਾਉਂਦੇ ਬਣਾਉਂਦੇ ਭਾਈ ਬਾਬੇ ਦੇ ਪੈਰੀਂ ਹੱਥ ਲਾ।
ਅੱਛਾ
ਇਹ ਜੀ ਪੈਲ ਵਾਲਾ ਬਾਬਾ ਹੈ, ਜੋ ਕਿ ਹਰ ਸਾਲ ਆਪਦੇ ਪਿੰਡ ਪੈਲ ਬਹੁਤ ਵਧੀਆ ਮੇਲਾ ਕਰਾਉਂਦਾ ਤੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਵੀ ਕਰਾਉਂਦਾ।
ਅੱਛਾ,
ਪੁਰਾਣਾ ਬੰਦਾ ਇਹ, ਹੱਲਿਆਂ ਗੱਲਾਂ ਬਾਤ ਦਾ। ਜੀ ਆਇਆਂ, ਬਹੁਤ ਬਹੁਤ ਧੰਨਵਾਦ ਕਰਦੇ ਆ ਬਾਬਾ ਜੀ ਦਾ ਅਸੀਂ, ਕਿਉਂਕਿ ਊਂ ਤਾਂ ਸਾਨੂੰ ਬਹੁਤ ਮੰਡੀ 'ਚ ਇਹ ਰੋਜ਼ ਹੀ ਮਿਲਦਾ। ਹਾਂਜੀ, ਆ ਜਾ ਇੱਧਰਲੇ ਪਾਸੇ।
ਆ ਜਾਓ ਜੀ।
ਤੇ ਘਰ ਦੀਆਂ ਹੀ ਬਣਾਈਆਂ ਸਾਰੀਆਂ, ਕੋਈ ਨਹੀਂ ਮੁੱਲ ਲਈ, ਇੱਕੋ ਹੀ ਜਾਤ ਦੀਆਂ ਨੇ।
ਕਰਦੇ ਆ, ਕਰਦੇ ਆ, ਕਰਦੇ ਨਾ ਨਾ ਨਾ, ਮੁੱਲ ਇੱਕ ਉਹ ਲੈ ਵੀ ਦਿੰਦੇ ਆ ਭਾਈ, ਦੇ ਵੀ ਦਿੰਦੇ ਆ। ਅੱਜ ਹੁਣ ਤੈਨੂੰ ਦੱਸਿਆ ਵੀ ਦੋ ਗਈਆਂ।
ਆਪਦੀਆਂ ਚੋਂ ਨਹੀਂ ਵੇਚਦਾ ਛੇਤੀ, ਦਿੰਦੇ ਨਹੀਂ, ਆਈਆਂ ਗਈਆਂ ਹੀ ਵੇਚਦਾ।
ਹਾਂ, ਛੇਤੀ ਦਿੰਦੇ ਨਹੀਂ। ਹੁਣ ਆ ਪੱਟ ਤੇ ਪੋਪੀ ਤਿੰਨ ਚਾਰ ਗੇ ਲਾ ਗਿਆ ਇਹ ਤੇ।
ਅੱਛਾ, ਆਲੋ ਅਰਖੀਆ।
ਹਾਂ, ਅਸੀਂ 50,000 ਮੰਗਦੇ ਆ, ਉਹ 35 ਦਿੰਦਾ, ਮਾਂ ਦੇਣੀ ਨਹੀਂ।
ਦੇਖੋ ਜੀ, ਬਾਈ ਦਾ ਬਹੁਤ ਸੋਹਣਾ ਮਾਲ ਹੈ ਤੇ ਬਾਈ ਬੰਦਾ ਵੀ ਪੁਰਾਣੇ ਜ਼ਮਾਨੇ ਦਾ, ਸਮੈਲ ਦਾ ਭਾਈ ਹੈ, ਗੁੱਜਰਾਂ ਦੇ ਮੁੰਡੇ ਦਾ, ਧੂਰੀ ਤੋਂ।
ਹਾਂ, ਪੁਰਾਣੇ ਦਾ ਸਮੈਲ ਦਾ ਭਾਈ ਆ, ਹਾਂ, ਧੂਰੀ ਤੋਂ।
ਹੁਣ ਸਮੈਲ ਦੇ ਜਵਾਕ ਰਹਿੰਦੇ ਨੇ ਮੇਰਾ ਖਿਆਲ ਬੇਨੜੇ।
ਤੂੰ ਪਿੰਡ ਆਈ ਕਿਤੇ, ਤੈਨੂੰ ਸਾਰਾ ਪਤਾ ਲੱਗੂ ਵੀ ਕਿਹੋ ਜਿਹਾ ਬੰਦਾ। ਨਾ ਤਾਂ ਆਪਾਂ ਕਿਤੇ ਪਾਡੀ ਮਾਰੀ ਐ, ਨਾ ਫੁਕਰੀ ਮਾਰੀ ਐ। ਜਿੰਨੇ ਕੁ ਜੋਗੇ ਹੈਗੇ ਗੱਲ ਉਨੀ ਕਰਦੇ ਆ, ਵੱਧ ਨਹੀਂ ਕਰਦੇ।
ਨਾ ਵੱਧ ਕਰਨ ਦਾ ਵੇਲਾ ਵੀ ਨਹੀਂ ਹੁਣ, ਕਿਉਂ ਜ਼ਮਾਨਾ ਦੇਖ ਕੇ ਚੱਲੋ।
ਹਾਂ, ਨਾ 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 ਨਾ, ਕਿਤੇ ਫੁਕਰੀ ਨਹੀਂ ਮਾਰੀ, ਕਿਤੇ ਮਾਨ ਨਹੀਂ ਕਰਿਆ। ਮੁੰਡਾ ਹੈਗਾ, ਮੈਂ ਤਾਂ ਬੱਕਰੀਆਂ ਕੋ ਕਿਤੇ ਜਾਣਾ, ਮੁੰਡਾ ਹੀ ਜਾਂਦਾ।
ਬਹੁਤ ਬਹੁਤ ਬਾਈ ਧੰਨਵਾਦ ਤੇਰਾ।
ਹਾਂ ਹਾਂ,
ਤੇ ਲੈ ਵੀ ਮੇਰੀ ਤੇ ਬਾਈ ਦੀ ਬਣਾ ਦੇ ਇੱਕ ਵੀਡੀਓ ਬਸ ਆ ਬੱਕਰੀ ਦੇ ਐਂ ਖੜੀ ਦੇ ਨਾਲ ਹੀ।
ਵੀਡੀਓ। ਹਾਂ
ਬਹੁਤ ਵਧੀਆ ਬਾਈ ਦਾ ਮਾਲ ਹੈ ਤੇ ਬਾਈ ਦਾ ਲੈ ਲੈ ਨੰਬਰ ਵੀ ਬਾਈ ਵੇਚ ਕਰ ਵੀ ਕਰਦਾ, ਲੈਣ ਦੇਣ ਵੀ ਕਰਦਾ।
ਹਾਂ ਹਾਂ,
ਜੇ ਕਿਸੇ ਬਾਈ ਨੇ ਸਰਪੰਚ ਕਰਨਾ ਤਾਂ ਬੱਕਰੀਆਂ ਵੇਚਦਾ ਵੀ ਹੈ ਬਾਈ, ਬਹੁਤੇ ਪਾਲੀ ਬੱਕਰੀਆਂ ਵੇਚਦੇ ਨਹੀਂ,
ਵੇਚਦਾ ਵੀ ਆ, ਵੇਚਦੇ ਨਹੀਂ।
62842 82925, 62842 82925।
ਮੈਂ ਦੱਸਾਂ ਭਾਈ, 94638 94638 63006।
ਵੀ ਕਿਸੇ ਵੀ ਬਾਈ ਨੇ ਸਰਪੰਚ ਕਰਨਾ ਹੈ ਬੱਕਰੀਆਂ ਲੈਣ ਵਾਸਤੇ ਤਾਂ ਬਾਈ ਨਾਲ ਆਪਦਾ ਨੰਬਰ ਤੇ ਗੱਲਬਾਤ ਕਰ ਸਕਦਾ।
ਹਾਂ, ਗੱਲਬਾਤ ਕਰ ਲਓ।
ਸਾਨੂੰ ਗੱਲ ਕਰਨ ਦੀ ਲੋੜ ਹੀ ਨਹੀਂ ਸਾਡੇ ਨੰਬਰ ਤੇ।
ਹਾਂ, ਬੋਕ ਲੈਣਾ, ਬੋਕ ਵੀ ਹੈਗੇ।
ਅਸੀਂ ਵੀਡੀਓ ਬਾਈ ਬੱਕਰੀਆਂ ਵੀ ਵੇਚੂ ਤੇ ਪੱਠਾਂ ਵੀ ਵੇਚੂ, ਮੇਮਨੇ ਵੀ ਵੇਚੂ।
ਹਾਂ, ਉਹ ਵੱਡੇ ਨੇ। ਹਾਂ, ਲੈਣਾ
ਜੇ ਕੁਛ ਬਾਈਆਂ ਨੇ ਲੈਣਾ ਤਾਂ ਬਾਈ ਨਾਲ, ਸਮੈਲ ਗੁੱਜਰ ਦੇ ਭਾਈ ਨਾਲ ਗੱਲਬਾਤ ਕਰ ਸਕਦੇ।
ਗੱਲ ਕਰ ਲਓ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਹਲਾ
ਹਾਂ, ਨਹੀਂ ਮਾਰਦੇ ਭਾਈ।
ਹਾਂ, ਇਹ ਮੇਰਾ ਨਾਲ ਹੀ ਰਹਿੰਦਾ ਹੱਟ।
ਅੱਛਾ।